ਕਹਿੰਦੇ ਕੌਡੀ ਬਦਲੇ ਰਤਨ ਤਿਆਗੈ, ਔਰ ਹੋਰ ਕਾਰਜਾਂ ਦੇ ਵਿੱਚ ਲੱਗੇ ਨੇ ਤੇ ਕੌਡੀ ਦੇ ਬਦਲੇ ਕੌਡੀਆਂ ਅਵਗਣ ਖਰੀਦਦੇ ਨੇ, ਤੇ ਪ੍ਰਭੂ ਦਾ ਨਾਮ ਜਿਹੜਾ ਹੈ ਰਤਨ ਅਮੋਲਕ ਹੈ, ਉਹਦਾ ਤਿਆਗ ਕਰਦੇ ਨੇ। ਮਹਾਰਾਜ ਕਹਿੰਦੇ ਐਸੇ ਵਪਾਰ ਕਰਦਿਆਂ ਨੇ ਰੈਨ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਰਾਤ ਨੂੰ ਖੁਰਾਟੇ ਮਾਰ ਕੇ ਗੁਜ਼ਾਰ ਲਈ ਰਾਤ, ਤੇ ਦਿਨੇ ਖਾ ਪੀ ਕੇ ਗਵਾ ਲਿਆ। ਇਧਰ ਨੂੰ ਖਾਣਾ ਪੀਣਾ ਬਸ, ਇਹਦੂ ਅੱਗੇ ਕੁਝ ਨਹੀਂ। ਮਹਾਰਾਜ ਕਹਿੰਦੇ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਹੀਰੇ ਵਰਗਾ ਜਨਮ ਹੈ, ਬਿਨਾਂ ਨਾਮ ਤੋਂ, ਬਿਨਾਂ ਭਗਵਾਨ ਤੋਂ, ਬਿਨਾਂ ਭਗਤੀ ਤੋਂ, ਬਿਨਾਂ ਪ੍ਰਭੂ ਦੇ ਪ੍ਰੇਮ ਤੋਂ ਕੌਡੀਆਂ ਦੇ ਭਾਅ ਵਿਕ ਗਿਆ, ਕੋਲਿਆਂ ਦੇ ਭਾਅ ਵਿਕ ਗਿਆ। ਬਲਿਹਾਰੀ ਗੁਰ ਆਪਣੇ ਵਿਟੋ ਜਿਨ ਸਾਚੇ ਸਿਉ ਲਿਵ ਲਾਈ। ਗੁਰੂ ਅਮਰਦਾਸ ਸਾਹਿਬ ਮਹਾਰਾਜ ਕਹਿੰਦੇ ਮੈਂ ਕੁਰਬਾਨ ਹਾਂ ਸਤਿਗੁਰੂ ਤੋਂ, ਜਿਨੇ ਸੱਚੇ ਪਰਮਾਤਮਾ ਨਾਲ ਸੁਰਤ ਜੋੜ ਦਿੱਤੀ, ਲਿਵ ਲਾ ਦਿੱਤੀ। ਬਲਿਹਾਰੀ ਗੁਰ ਆਪਣੇ ਸਾਧ ਸਾਧ ਬਲ ਜਾਓ, ਹਮੇਸ਼ਾ ਤਨ ਕਰਕੇ ਮਨ ਕਰਕੇ ਕੁਰਬਾਨ ਜਾਵਾਂ। ਗੁਰੂ ਵਿਟੋ ਹਉ ਵਾਰਿਆ ਜਿਸ ਮਿਲ ਸੱਚ ਸੁਆਓ, ਜਿਹਨੂੰ ਮਿਲ ਕੇ ਅੰਦਰ ਭਰੋਸਾ, ਅੰਦਰ ਟਿਕਾਓ, ਅੰਦਰ ਦੀ ਪਵਿੱਤਰਤਾ ਆ ਗਈ। ਮਹਾਰਾਜ ਕਿਰਪਾ ਕਰਦੇ ਸ਼ਬਦ ਚੀਨ ਆਤਮ ਪ੍ਰਗਾਸਿਆ। ਸ਼ਬਦ ਦਾ ਉਪਦੇਸ਼ ਜਿਹੜਾ ਹੈ ਨਾ, ਉਹਨੂੰ ਚੀਨ ਜਾਣ ਕੇ ਹਿਰਦੇ 'ਚ ਵਸਾ ਕੇ ਆਤਮ ਰੂਪ ਪ੍ਰਗਾਸ ਹੋ ਗਿਆ, ਅੰਦਰ ਪ੍ਰਕਾਸ਼ ਹੋਣ ਲੱਗ ਪਿਆ, ਆਤਮ ਪ੍ਰਕਾਸ਼ ਗਿਆ। ਮਹਾਰਾਜ ਕਹਿੰਦੇ ਸਹਿਜੇ ਰਹਾ ਸਮਾਈ ਫਿਰ ਸੁਤੇ ਸਿੱਧੀ। ਉਹ ਪ੍ਰਭੂ ਦੇ ਵਿੱਚ ਸੁਰਤ ਕਰਕੇ ਸ਼ਬਦ ਵਿੱਚ, ਬ੍ਰਹਮ ਵਿੱਚ ਸਮਾ ਗਿਆ, ਮਿਲ ਗਿਆ, ਉਹਦੇ ਵਿੱਚ ਮਿਲਿਆ ਰਹਿੰਦਾ ਆ। ਸ਼ਬਦ ਚੀਨ ਸੁਖ ਪਾਇਆ ਸੱਚੈ ਨਾਏ ਪਿਆਰ। ਸ਼ਬਦ ਨੂੰ ਚੀਨਿਆ ਜਾਣਿਆ ਤੇ ਸੁਖ ਮਿਲਿਆ। ਉਹ ਕਾਹਦੇ ਨਾਲ? ਜਦੋਂ ਸੱਚੇ ਔਰ ਨਾਮ ਨਾਲ ਪਿਆਰ ਕੀਤੋ ਨੇ। ਮਹਾਰਾਜ ਕਹਿੰਦੇ ਗੁਰਮੁਖ ਗਾਵੈ ਗੁਰਮੁਖ ਬੂਝੈ। ਗੁਰਮੁਖ ਬਾਣੀ ਨੂੰ ਗਾਉਂਦਾ, ਜਪਦਾ, ਤੇ ਗੁਰਮੁਖ ਗਾਉਂਦਾ ਹੋਇਆ ਬੁੱਝੈ, ਸਮਝਦਾ, ਮੇਰੇ ਗੁਰੂ ਨੇ ਅੱਜ ਉਪਦੇਸ਼ ਕੀ ਦਿੱਤਾ, ਅੱਜ ਬਚਨ ਕੀ ਕਹੇ, ਤੇ ਉਹਦੇ ਚੋਂ ਮੈਂ ਕੀ ਸਹੀ ਕੀ ਆ ਤੇ ਗਲਤ ਕੀ। ਫਿਰ ਉਹ ਆਪਣੇ ਗਲਤ ਵਿਚਾਰਾਂ ਨੂੰ, ਖਿਆਲਾਂ ਨੂੰ ਤਿਆਗਦਾ ਤੇ ਬੁੱਝ ਕੇ ਸਮਝ ਕੇ ਸ਼ੁਭ ਨੂੰ ਧਾਰਨ ਕਰਦਾ। ਗੁਰਮੁਖ ਸ਼ਬਦ ਵਿਚਾਰੇ, ਫਿਰ ਉਹ ਸ਼ਬਦ ਦੀ ਵਿਚਾਰ ਕਰਦਾ, ਉਹਦਾ ਰਸ ਮੰਨਦਾ। ਗੁਰਮੁਖ ਗਾਵੈ ਗੁਰਮੁਖ ਨਾਚੈ ਹਰ ਸੇਤੀ ਚਿੱਤ ਲਾਵਣਿਆ। ਉਹ ਵਾਹਿਗੁਰੂ ਦੇ ਨਾਲ ਚਿੱਤ ਲਾਉਂਦਾ ਹੈ। ਜੀਉ ਪਿੰਡ ਸਭ ਗੁਰ ਤੇ ਉਪਜੈ। ਜੀਉ ਜਿੰਦ, ਜੀਵਾਤਮਾ, ਪਿੰਡ, ਆ ਜਿਹੜਾ ਸਰੀਰ ਏ, ਮਹਾਰਾਜ ਕਹਿੰਦੇ ਸਭ ਕੁਝ ਗੁਰ ਤੇ ਉਪਜੇ, ਗੁਰੂ ਤੋਂ ਪੈਦਾ ਹੋਇਆ। ਸਰੀਰ ਆਪਾਂ ਕਿੱਥੋਂ ਲਿਆ? ਇਹ ਗੁਰੂ ਦਾ ਦਿੱਤਾ ਹੋਇਆ। ਨੈਣ, ਪ੍ਰਾਨ, ਅੰਗ ਪਤੰਗ ਜਿੰਨੇ ਨੇ ਸਰੀਰ ਦੇ ਇੰਦਰੀਏ, ਸਾਰੇ ਗੁਰੂ ਤੋਂ ਨੇ। ਤੇ ਕੱਲੀ ਬਾਡੀ ਨੂੰ ਕੀ ਕਰਨਾ? ਇਹਦੇ ਅੰਦਰ ਜੀਓ ਜਿਹਦੇ ਨਾਲ, ਜਿੰਦ ਨਾਲ, ਆਤਮੇ ਨਾਲ, ਇਹ ਜੀਵ ਤਵ ਨਾਲ ਚੱਲਦਾ ਫਿਰਦਾ, ਉਹ ਕਿੱਥੋਂ ਲਿਆਂਦਾ? ਕਿੰਨੇ ਦਿੱਤਾ? ਅਕਾਲ ਪੁਰਖ ਵਾਹਿਗੁਰੂ ਨੇ। ਕਹਿਣ ਲੱਗੇ ਸੱਜਣਾ, ਜੀਉ ਪਿੰਡ ਸਭ ਗੁਰ ਤੇ ਉਪਜੈ। ਉਹਦੇ ਤੋਂ ਇੱਕ ਉਹਦੀ ਕਿਰਪਾ ਨਾਲ ਉਹਦੇ ਤੋਂ ਇਹਦੀ ਪ੍ਰਾਪਤੀ ਹੋਈ ਆ। ਮਹਾਰਾਜ ਕਹਿੰਦੇ ਗੁਰਮੁਖ ਕਾਰਜ ਸਵਾਰੇ, ਗੁਰਮੁਖ ਜਪ ਜਪ ਕੇ, ਜਦੋਂ ਜਪਦਾ ਗੁਰੂ ਨੂੰ ਪ੍ਰਸੰਨ ਕਰਦਾ ਹੈ ਤੇ ਗੁਰੂ ਫਿਰ ਉਹਦੇ ਕਾਰਜ ਸਵਾਰਦਾ ਹੈ। ਪ੍ਰਭ ਤੁਮਰੇ ਕਾਜ ਸਵਾਰੇ, ਔਰ ਉਹ ਪ੍ਰਭੂ ਜਿਹੜਾ ਹੈ ਫਿਰ ਉਹਦੇ ਕਾਰਜ ਸਵਾਰਦਾ ਆ। ਮਹਾਰਾਜ ਮਿਹਰ ਕਰਦੇ, ਮਨ ਮੁਖ ਅੰਧਾ ਅੰਧ ਕਮਾਵੈ, ਮਨ ਦੇ ਮਗਰ ਚੱਲਣ ਵਾਲਾ। ਮਨ ਨੇ ਕਿਹਾ ਜੀ ਮੇਰਾ ਮਨ ਨਹੀਂ ਕਰਦਾ, ਮੇਰਾ ਮਨ ਨਹੀਂ ਮੰਨਦਾ, ਮਨ ਮਾਨੀਆਂ ਕਰਦਾ ਹੈ, ਉਹ ਅੰਧਾ, ਉਹਨੂੰ ਕਰਮ ਧਰਮ ਕੋਈ ਗੁਰਦੁਆਰਾ ਮੰਦਰ ਮਸਜਿਦ ਦਿਸਦਾ ਹੀ ਨਹੀਂ, ਉਹ ਅੰਧ ਕਮਾਵੇ, ਅੰਨਿਆਂ ਵਾਲੇ ਕੰਮ ਕਰਦਾ ਹੈ। ਔਰ ਕੋਈ ਉਹਨੂੰ ਪਾਪ ਨਹੀਂ ਦੀਦਾ, ਕੋਈ ਉਹਨੂੰ ਗੁਰੂ ਨਹੀਂ ਦੀਦਾ, ਕੋਈ ਵੱਡਾ ਨਹੀਂ ਦੀਦਾ, ਕੋਈ ਛੋਟਾ ਨਹੀਂ ਦੀਦਾ, ਕੋਈ ਧਰਮ ਕਰਮ ਨਹੀਂ ਦੀਦਾ, ਸਭ ਕੁਝ ਬਿਖ ਖੱਟੇ ਉਹ ਜ਼ਹਿਰ ਇਕੱਠਾ ਕਰਦਾ ਹੈ ਸੰਸਾਰ ਦੇ ਵਿੱਚ। ਬਿਖ ਖੱਟੇ ਸੰਸਾਰੇ, ਸੰਸਾਰ ਵਿੱਚ ਜ਼ਹਿਰ ਇਕੱਠਾ ਕਰਦਾ। ਤੇ ਜਿਹੜਾ ਬੰਦਾ ਬਾਹਰੋਂ ਜ਼ਹਿਰ ਹੀ ਇਕੱਠਾ ਕਮਾ ਕਮਾ ਕੇ ਘਰੇ ਲਿਆਵੇ ਤੇ ਦੱਸੋ ਉਹਦੀ ਆਪਦੀ ਵੀ ਖੈਰੀਅਤ ਨਹੀਂ, ਤੇ ਕੀ ਉਹ ਆਪਣੇ ਪਰਿਵਾਰ ਦਾ ਭਲਾ ਚਾਹੁੰਦਾ ਹੈ? ਜਿਹੜਾ ਬੰਦਾ ਬਾਹਰੋਂ ਨਿੰਦਿਆ, ਚੁਗਲੀ, ਈਰਖਾ, ਕਾਮ, ਕ੍ਰੋਧ, ਲੋਭ, ਮੋਹ ਆਦਿ ਵਿਕਾਰ ਬਦ ਫੈਲੀਆਂ ਇਕੱਠੀਆਂ ਕਰਕੇ ਜ਼ਿਹਨ ਵਿੱਚ ਰੱਖ ਕੇ ਆਪਣੇ ਘਰ ਵੱਲ ਨੂੰ ਆਉਂਦਾ ਹੈ, ਦੇਖੋ ਕਿੱਡਾ ਕੁ ਸਿਆਣਾ ਹੈ, ਆਪਦੇ ਇਕੱਠਾ ਕਰਕੇ ਆਪਦੇ ਘਰੇ ਹੀ ਲੈ ਕੇ ਆਇਆ ਨਾ, ਤੇ ਨਾ ਉਹ ਉਹਦਾ ਆਪਦਾ ਭਲਾ ਤੇ ਨਾ ਉਹ ਪਰਿਵਾਰ ਦਾ ਭਲਾ ਲੋਚਦਾ। ਇਸ ਕਰਕੇ ਮਾੜੀ ਗੱਲ ਜਿਹਦੀ ਸੁਣੋ ਛੱਡ ਦਿਓ, ਚੰਗੀ ਮਿਲੇ ਪੱਲੇ ਬੰਨ੍ਹ ਲਓ। ਬਾਜ਼ਾਰ 'ਚ ਜਾਂਦੇ ਹੋ, ਉੱਥੋਂ ਸਬਜ਼ੀ ਮਾੜੀ ਨਹੀਂ ਲਿਆਉਂਦੇ, ਗੰਢੇ ਮਾੜੇ ਨਹੀਂ ਲਿਆਉਂਦੇ, ਕੋਈ ਚੀਜ਼ ਮਾੜੀ ਨਹੀਂ ਲਿਆਉਂਦੇ, ਤੇ ਲੋਕਾਂ ਦੀਆਂ ਮਾੜੀਆਂ ਗੱਲਾਂ ਕਿਉਂ ਚਿੱਤ ਭਰ ਕੇ ਘਰ ਨੂੰ ਲੈ ਆਉਂਦੇ ਹੋ? ਉਹਨਾਂ ਦਾ ਤਿਆਗ ਕਰਨਾ ਹੈ। ਔਰ ਮਨਮੁਖ ਜਿਹੜਾ ਮਾੜਾਪਨ ਸੰਸਾਰ ਵਿੱਚੋਂ ਖੱਟਦਾ ਹੈ, ਮਾਇਆ ਮੋਹ ਸਦਾ ਦੁੱਖ ਪਾਏ, ਮਾਇਆ ਦੇ ਮੋਹ ਵਿੱਚ ਫਸ ਕੇ ਹਮੇਸ਼ਾ ਦੁਖੀ ਹੁੰਦੇ ਨੇ। ਬਿਨ ਗੁਰ ਅਤ ਪਿਆਰੇ, ਗੁਰੂ ਤੋਂ ਬਿਨਾਂ, ਪਿਆਰੇ ਵਾਹਿਗੁਰੂ ਤੋਂ ਬਿਨਾਂ ਦੁਖੀ ਹੁੰਦੇ ਨੇ ਸੰਸਾਰ ਵਿੱਚ। ਸੋਈ ਸੇਵਕ ਜੇ ਸਤਿਗੁਰ ਸੇਵੇ, ਸੇਵਕ ਉਹ ਆ ਜਿਹੜਾ ਸਤਿਗੁਰੂ ਦਾ ਸਿਮਰਨ ਕਰਦਾ, ਜਿਹੜਾ ਸਤਿਗੁਰੂ ਦੀ ਸੇਵਾ ਕਰਦਾ, ਜਿੰਨਾ ਸਮਾਂ ਮਿਲਦਾ ਹੈ ਚੱਲੈ ਸਤਿਗੁਰ ਪਾਏ, ਚੱਲਦਾ ਹੈ।
ਅੰਦਰੋਂ ਵੀ ਬਾਹਰੋਂ ਵੀ ਉਹ ਚੱਲਦਾ ਹੈ ਗੁਰੂ ਦੇ ਪਾਏ ਪ੍ਰੇਮ ਵਿੱਚ, ਗੁਰੂ ਦੇ ਅਨੁਸਾਰ ਹੋ ਕੇ ਉਹ ਰਜ਼ਾ ਵਿੱਚ ਚੱਲਦਾ ਹੈ। ਸਾਚਾ ਸ਼ਬਦ ਸਿਫਤ ਹੈ ਸਾਚੀ, ਸੱਚਾ ਪ੍ਰਭੂ ਦਾ ਸ਼ਬਦ ਉਪਦੇਸ਼ ਹੈ ਤੇ ਉਹਦੀ ਸਿਫਤ ਵਡਿਆਈ ਵੀ ਸੱਚੀ ਹੈ। ਤੇ ਸਾਚਾ ਮਨ ਵਸਾਏ, ਵਡਿਆਈ ਕਰਕੇ ਉਪਦੇਸ਼ ਕਮਾ ਕੇ ਉਹ ਸੱਚਾ ਵਾਹਿਗੁਰੂ ਨੂੰ ਆਪਣੇ ਅੰਦਰ ਵਸਾ ਲਾ, ਆਪਣੇ ਅੰਦਰ ਵਸਾ। ਸੱਚੀ ਬਾਣੀ ਗੁਰਮੁਖ ਆਖੈ, ਜਿਹੜੀ ਸੱਚੀ ਬਾਣੀ ਆ, ਅਕਾਲ ਪੁਰਖ ਵਾਹਿਗੁਰੂ ਜੀ ਦੀ ਧੁਰ ਕੀ ਬਾਣੀ ਆ, ਉਹਨੂੰ ਗੁਰਮੁਖ ਆਖੈ, ਜਪਦਾ, ਮੂੰਹ ਤੋਂ ਕਹਿੰਦਾ, ਅੰਦਰ ਜਪਦਾ, ਬਾਹਰ ਵੀ ਦੂਜਿਆਂ ਨੂੰ ਕਹਿੰਦਾ, ਸੁਣਾਉਂਦਾ। ਹਉਮੈ ਵਿੱਚੋਂ ਜਾਏ, ਜਦੋਂ ਅੰਦਰ ਬਾਣੀ ਤੇ ਬਾਹਰੋਂ ਬਾਣੀ ਮੁਖ ਦੁਆਰਾ ਉਚਾਰਦਾ ਹੈ, ਮਹਾਰਾਜ ਕਹਿੰਦੇ ਐਉਂ ਅੰਦਰੋਂ ਹਉਮੈ ਬਾਹਰ ਨਿਕਲ ਜਾਂਦੀ, ਖਤਮ ਹੋ ਜਾਂਦਾ ਹੈ। ਆਪੇ ਦਾਤਾ ਕਰਮ ਹੈ ਸਾਚਾ, ਸਾਚਾ ਸ਼ਬਦ ਸੁਣਾਏ। ਆਪ ਹੀ ਉਹ ਕਰਮ ਬਖਸ਼ਿਸ਼ ਕਰਨ ਵਾਲਾ ਦਾਤਾ ਹੈ ਸਤਿਗੁਰੂ। ਉਹਦੀ ਕਰਮ ਬਖਸ਼ਿਸ਼ ਦੇ ਦੁਆਰਾ, ਉਹਦੇ ਫਜ਼ਲ ਦੇ ਦੁਆਰਾ ਕਿਰਪਾ ਹੁੰਦੀ ਹੈ। ਕਰਮ ਕਰਤੱਵ ਜਿਹੜੇ ਜੀਵ ਦੇ ਅੰਦਰ, ਜਿਹੜੇ ਜੀਵ ਤੇ ਬਖਸ਼ਿਸ਼ ਹੋ ਜਾਂਦੀ ਆ ਨਾਮ ਦੀ ਦਾਤ ਦੀ, ਔਰ ਉਦੋਂ ਕਰਤੱਵ ਵੀ ਸੱਚੇ ਵਾਲੇ ਕਰਦਾ ਹੈ ਤੇ ਸੱਚੇ ਪਰਮਾਤਮਾ ਵਾਲੇ ਕਰਤੱਵ ਵੀ ਵਾਹਿਗੁਰੂ ਕਰਾਉਂਦਾ ਹੈ। ਤੇ ਸੱਚਾ ਸ਼ਬਦ ਉਹਨੂੰ ਸੁਣਾ ਕੇ ਪਹਿਲਾਂ ਅੰਦਰੋਂ ਆਤਮੇ ਆਪ ਸੁਣਦਾ ਹੈ, ਫਿਰ ਉਹ ਕਰਤੱਵ ਇਹ ਕਰਦਾ ਹੈ ਕਿ ਸੰਸਾਰ ਨੂੰ ਸੱਚ ਬੋਲ ਸੁਣਾਉਂਦਾ ਹੈ, ਪ੍ਰਭੂ ਵਾਲੇ, ਪ੍ਰਭੂ ਦੇ ਬੋਲ, ਆਪਣੇ ਨਹੀਂ, ਆਪਣੇ ਨਾਲ ਨਹੀਂ ਜੋੜਦਾ, ਆਪਣੇ ਵੱਲ ਨਹੀਂ ਤੋਰਦਾ। ਸਦਾ ਅਲਿਪਤਾ ਸਾਚੇ ਰੰਗ ਰਾਤਾ। ਸੰਸਾਰ ਵਿੱਚ ਰਹਿੰਦਿਆਂ ਉਹ ਕਿਸੇ ਵੀ ਕੰਮ ਵਸਤੂ ਵਿੱਚ, ਕਿਸੇ ਵੀ ਕਾਰਜ ਵਿੱਚ ਲਿਪਾਏ ਮਨ ਨਹੀਂ ਹੁੰਦਾ ਤੇ ਪਰਮਾਤਮਾ ਦੇ ਰੰਗ ਪ੍ਰੇਮ ਵਿੱਚ ਤਦਾਕਾਰ ਹੁੰਦਾ ਹੈ। ਗੁਰ ਕੈ ਸਹਿਜ ਸੁਭਾਏ, ਗੁਰੂ ਦੀ ਕਿਰਪਾ ਦੇ ਨਾਲ ਸੁਤੇ ਸਿੱਧ ਹੀ, ਗੁਰੂ ਦੇ ਗਿਆਨ ਦੇ ਦੁਆਰਾ ਔਰ ਸੁਤੇ ਸਿੱਧ ਹੀ ਉਹ ਵਰਤਦਾ ਆ। ਮਨਮੁਖ ਸਦ ਹੀ ਕੂੜੋ ਬੋਲੇ, ਬਿਖ ਬੀਜੈ ਬਿਖ ਖਾਏ। ਮਨਮੁਖ ਜਿਹੜਾ ਹੈ ਨਾ, ਉਹਦੀ ਨਿਸ਼ਾਨੀ ਹੈ ਉਹ ਹਰ ਵਕਤ ਕੂੜ ਬੋਲੇਗਾ। ਇਹ ਮਤ ਸਮਝਣਾ ਵੀ ਉਹ ਜਗ੍ਹਾ ਕਿਹੜੀ ਹੈ, ਉਹ ਦੁਕਾਨ ਵੀ ਹੋ ਸਕਦੀ, ਮਕਾਨ ਵੀ ਹੋ ਸਕਦਾ, ਮੇਰੇ ਵਰਗਾ ਗੁਰਦੁਆਰੇ ਬੈਠਾ ਵੀ ਔਰ ਜਿਹੜਾ ਝੂਠ ਬੋਲੀ ਜਾਂਦਾ। ਧਾਰਮਿਕ ਦੀਵਾਨ 'ਚ ਵੀ ਧਾਰਮਿਕ ਬਾਣਾ ਪਹਿਨ ਕੇ ਵੀ ਝੂਠ ਬੋਲੀ ਜਾਂਦਾ। ਕਹਿੰਦੇ ਲੱਛਣ ਮਨਮੁਖਾਂ ਵਾਲਾ ਹੈ, ਧਿਆਨ ਰੱਖਣਾ। ਮਨਮੁਖ ਸਦ ਹੀ, ਹਮੇਸ਼ਾ ਹੀ ਕੂੜੋ ਬੋਲੇ, ਝੂਠ ਬੋਲਦਾ ਤੇ ਬਿਖ ਬੀਜੈ, ਜ਼ਹਿਰ ਬੀਜ ਰਿਹਾ ਆਪਦੇ ਲਈ, ਤੇ ਬਿਖ ਖਾਏ ਔਰ ਜ਼ਹਿਰ ਹੀ ਲੋਕਾਂ ਦੀ ਨਿੰਦਿਆ ਜਿਹੜੀ ਆ ਚੁਗਲੀ ਜਿਹੜੀ ਆ, ਉਹ ਜ਼ਹਿਰ ਖਾਂਦਾ ਜਿਹਦੇ ਨਾਲ ਭਲਾ ਹੀ ਨਹੀਂ, ਕਿਉਂਕਿ ਨਿੰਦਕ ਦਾ ਭਲਾ ਕਿਤੇ ਨਹੀਂ। ਔਖਦ ਸਭੇ ਕੀਤਿਅਨ ਨਿੰਦਕ ਕਾ ਦਾਰੂ ਨਾਹਿ। ਦਵਾਈਆਂ ਸਾਰੀਆਂ ਨੇ, ਨਿੰਦਕ ਦੇ ਬਚਣ ਵਾਸਤੇ ਕੋਈ ਦਵਾਈ ਨਹੀਂ ਬਣੀ। ਖੈਰ ਸੰਖੇਪ ਕਰਾਂ, ਜਮ ਕਾਲ ਬੱਧਾ ਤ੍ਰਿਸ਼ਨਾ ਦਾਧਾ, ਜਮ ਕਾਲ ਦੇ ਜੰਜਾਲ ਵਿੱਚ ਫਸਿਆ, ਉਹਨੇ ਜਕੜਿਆ ਤੇ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਜਲ ਰਿਹਾ ਹੈ, ਮੱਚ ਰਿਹਾ ਹੈ। ਬਿਨ ਗੁਰ ਕਵਣ ਛੁਡਾਏ। ਇਸ ਜਗ੍ਹਾ ਤੇ ਤ੍ਰਿਸ਼ਨਾ ਤੇ ਕਾਲ ਦੇ ਜੰਜਾਲ ਵਿੱਚੋਂ ਕੋਈ ਵੀ ਗੁਰੂ ਤੋਂ ਬਗੈਰ ਛੁਟਕਾਰਾ ਨਹੀਂ ਕਰਾ ਸਕਦਾ, ਜਿੰਨੇ ਮਰਜ਼ੀ ਉਪਰਾਲੇ ਕਰੇ। ਸੱਚਾ ਤੀਰਥ ਜਿਤ ਸਤ ਸਰ ਨਾਵਣ, ਗੁਰਮੁਖ ਆਪ ਬੁਝਾਏ। ਸੱਚਾ ਪਰਮਾਤਮਾ ਜਿਹੜਾ ਅਕਾਲ ਪੁਰਖ ਵਾਹਿਗੁਰੂ, ਉਹ ਆਪ ਹੀ ਤੀਰਥ ਹੈ ਔਰ ਪਰਿਪੂਰਨ ਪਰਮਾਤਮਾ ਸਭ ਤੋਂ ਵੱਡਾ ਤੀਰਥ ਹੈ। ਔਰ ਐਸਾ ਤੀਰਥ ਜਿਹੜਾ ਗੁਰੂ ਹੈ। ਔਰ ਜਿਤ ਸਤ ਸਰ ਨਾਵਣ, ਜਦੋਂ ਸੱਚ ਸਰੂਪ ਪਰਿਪੂਰਨ ਪਰਮਾਤਮਾ ਦਾ ਸਰ ਸਰੋਵਰ ਸਾਧ ਸੰਗਤ ਤੇ ਆ ਕੇ ਸੱਚ ਵਾਹਿਗੁਰੂ ਦੇ ਨਾਮ ਜਲ ਨਾਲ ਅੰਤਰ ਆਤਮੇ ਨਹਾਉਣਾ ਕੀਤਾ, ਇਸ਼ਨਾਨ ਕੀਤਾ, ਜਿਹੜੇ ਮਨ ਨੂੰ ਮੈਲ ਲੱਗੀ ਆ ਨਾ, ਉਹਨੂੰ ਉਤਾਰਨਾ ਕੀਤਾ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਉਹਨੂੰ ਉਤਾਰਨ ਦਾ ਯਤਨ ਕੀਤਾ। ਮਹਾਰਾਜ ਕਹਿੰਦੇ ਗੁਰਮੁਖ ਆਪ ਬੁਝਾਏ। ਜਦੋਂ ਗੁਰੂ ਤਰੁੱਠਦਾ, ਗੁਰਮੁਖਾਂ ਨੂੰ ਇਹ ਸੋਝੀ ਦਿੰਦਾ ਕਿ ਸਤ ਸੰਗਤ ਚ ਆ, ਗੁਰਬਾਣੀ ਗਾ, ਗੁਰਬਾਣੀ ਸੁਣ। ਮਹਾਰਾਜ ਕਹਿੰਦੇ ਸੱਚਾ ਸ਼ਬਦ ਸੱਚਾ ਹੈ ਨਿਰਮਲ, ਨਾ ਮਲ ਲੱਗੈ ਨਾ ਲਾਏ। ਮਹਾਰਾਜ ਕਹਿੰਦੇ ਸੱਚਾ ਪਰਮਾਤਮਾ ਦਾ ਸ਼ਬਦ ਉਪਦੇਸ਼ ਸੱਚਾ ਹੈ, ਸੱਚਾ ਉਪਦੇਸ਼ ਹੈ ਤੇ ਸੱਚ ਹੈ ਨਿਰਮਲ। ਜਿਹੜਾ ਸੱਚ ਪਰਮਾਤਮਾ ਵਾਹਿਗੁਰੂ ਹੈ ਨਾ, ਉਹ ਮੈਲ ਤੋਂ ਰਹਿਤ, ਸੱਚ ਦੇ ਨਾਲ ਮੈਲਾਪਨ ਨਹੀਂ ਹੁੰਦਾ। ਸੱਚ ਧਾਰਨ ਵਾਲੇ ਦੇ ਮੈਲੇ ਵਿਚਾਰ ਨਹੀਂ ਹੁੰਦੇ, ਉਹਦਾ ਮੈਲਾ ਮਨ ਨਹੀਂ ਹੁੰਦਾ। ਔਰ ਬਦਬੂ ਉੱਥੋਂ ਆਵੇਗੀ ਜਿੱਥੇ ਗੰਦਗੀ ਆ, ਜਿੱਥੇ ਫੁੱਲ ਨੇ ਉੱਥੋਂ ਬਦਬੂ ਨਹੀਂ ਆਵੇਗੀ। ਉਹਦੇ ਅੰਦਰੋਂ ਮੈਲੇ ਵਿਚਾਰ ਨਹੀਂ ਆਉਣਗੇ। ਨਾ ਮਲ ਲੱਗੇ, ਨਾ ਮੈਲ ਲੱਗਦੀ ਏ, ਨਾ ਲਾਏ, ਨਾ ਉਹਦੇ ਆਪਦੇ ਜੀਵਨ ਨੂੰ ਅੰਤਸ਼ਕਰਨ ਨੂੰ ਮੈਲ ਏ, ਨਾ ਉਹ ਬੋਲ ਮੇਰੀ ਤਰ੍ਹਾਂ ਬੋਲ ਬੋਲ ਕੇ ਦੂਜਿਆਂ ਦੇ ਮਨ ਮੈਲੇ ਕਰੇ, ਦੂਜਿਆਂ ਵਿੱਚ ਈਰਖਾ ਉਤਪੰਨ ਕਰੇ, ਐਸਾ ਨਹੀਂ ਕਰਦਾ। ਉਹ ਆਪ ਵੀ ਨਿਰਮਲ ਏ, ਅੰਦਰੋਂ ਵੀ ਨਿਰਮਲ ਏ, ਬਾਹਰੋਂ ਵੀ ਨਿਰਮਲ ਏ, ਤੇ ਫਿਰ ਉਹਦੇ ਵਿਚਾਰ ਵੀ ਪਵਿੱਤਰ ਨੇ, ਪਵਿੱਤਰ ਕਰਨ ਵਾਲੇ ਵਿਚਾਰ ਏ। ਉਹ ਗੁਰੂ ਦੀ ਬਖਸ਼ਿਸ਼, ਗੁਰੂ ਨਾਲ ਮਿਲ ਕੇ ਹੈ। ਮਹਾਰਾਜ ਮਿਹਰ ਕਰਦੇ। ਸੱਚੀ ਸਿਫਤ ਸੱਚੀ ਸਾਲਾਹ, ਉਹਦੀ ਸਿਫਤ ਵੀ ਸੱਚੀ, ਉਹਦੀ ਸ਼ਲਾਘਾ ਵੀ ਪਰਮਾਤਮਾ ਦੀ ਸੱਚੀ ਹੈ। ਪੂਰੇ ਗੁਰ ਤੇ ਪਾਏ, ਇਹਦੀ ਪ੍ਰਾਪਤੀ ਪੂਰੇ ਗੁਰੂ ਤੋਂ ਹੁੰਦੀ ਹੈ, ਹੋਰ ਦੂਜੇ ਤੋਂ ਨਹੀਂ ਕਿਤਿਓਂ ਵੀ ਹੋਣਾ ਕਰਦੀ। ਪਰਮਾਤਮਾ ਤੋਂ ਬਗੈਰ ਕਿਤਿਓਂ ਵੀ ਪ੍ਰਕਾਸ਼ ਦੀ ਪ੍ਰਾਪਤੀ ਨਹੀਂ। ਗੁਰੂ ਤੋਂ ਬਗੈਰ, ਸ਼ਬਦ ਗੁਰੂ ਤੋਂ ਬਗੈਰ ਪਰਮਾਤਮਾ ਨਾਲ ਸੁਰਤ ਟੁੱਟੀ ਨੂੰ ਗੰਢ ਹੀ ਕੋਈ ਨਹੀਂ ਸਕਦਾ। ਸ਼ਬਦ ਉਪਦੇਸ਼ ਕਮਾਏਗਾ, ਜਿਵੇਂ ਜਿਵੇਂ ਕਮਾਏਗਾ ਉਹ ਗੈਬ ਮਿਟਦਾ ਜਾਵੇਗਾ ਤੇ ਸੁਰਤ ਸ਼ਬਦ ਵੱਲੇ ਵਧੇਗੀ ਤੇ ਵਧਦਿਆਂ ਵਧਦਿਆਂ ਉਹ ਗੈਬ ਮਿਟੇਗਾ, ਇੱਕ ਦਿਨ ਗੰਢ ਪੈ ਜਾਏਗਾ। ਉਹ ਵਧਾਇਆ ਔਰ ਉਸ ਗੈਬ ਨੂੰ ਮਿਟਾਇਆ ਕਿਹਨੇ? ਸੱਚੇ ਗੁਰੂ ਨੇ। ਤਾਂ ਹੀ ਉਹ ਟੂਟੀ ਗੰਢਣਹਾਰ ਹੈ, ਉਹ ਟੁੱਟੀ ਨੂੰ ਗੰਢ ਦਿੰਦਾ ਹੈ। ਮਹਾਰਾਜ ਮਿਹਰ ਕਰਦੇ, ਸੰਖੇਪ ਕਰਾਂ। ਸੱਚਾ ਸ਼ਬਦ ਸੱਚਾ ਹੈ ਨਿਰਮਲ, ਨਾ ਮਲ ਲੱਗੈ ਨਾ ਲਾਇ। ਉਸ ਪਰਿਪੂਰਨ ਪਰਮਾਤਮਾ ਦਾ ਸੱਚਾ ਸ਼ਬਦ ਏ ਤੇ ਔਰ ਨਿਰਮਲ ਏ, ਮੈਲ ਰਹਿਤ ਏ, ਤੇ ਜਿਹੜਾ ਜਪਦਾ ਹੈ ਨਾ ਮਲ ਲੱਗੇ, ਉਹਨੂੰ ਕਦੇ ਮੈਲ ਨਹੀਂ ਲੱਗਦੀ। ਤੇ ਨਾ ਹੀ ਉਹ ਆਪਣੇ ਬੋਲਾਂ ਦੁਆਰਾ, ਨਾ ਹੀ ਉਹ ਆਪਣੇ ਅੰਤਸ਼ਕਰਨ ਨੂੰ, ਮਨ ਨੂੰ ਕਿਸੇ ਦਾ ਬੁਰਾ ਵੇਖ ਕੇ, ਬੁਰਾ ਕਰਕੇ, ਬੁਰੇ ਨੂੰ ਧਾਰਨ ਕਰਕੇ ਆਪਣੇ ਅੰਤਸ਼ਕਰਨ ਨੂੰ ਮੈਲ ਨਹੀਂ ਲਾਉਂਦਾ। ਉਹ ਵਡਿਆਈ ਵਿੱਚ ਰਹਿੰਦਾ ਹੈ, ਉਪਦੇਸ਼ ਕਮਾਉਂਦਾ ਹੈ ਤੇ ਮੈਲ ਤੋਂ ਦੂਰੀ ਬਣਾ ਕੇ ਨਿੰਦਿਆ, ਈਰਖਾ, ਚੁਗਲੀ, ਇਹ ਸਭ ਮਾੜੀਆਂ ਚੀਜ਼ਾਂ ਮੈਲ ਹੀ ਨੇ ਜੀ। ਸੱਚੀ ਸਿਫਤ ਸੱਚੀ ਸਾਲਾਹ, ਉਸ ਪਰਿਪੂਰਨ ਪਰਮਾਤਮਾ ਦੀ ਸ਼ਲਾਘਾ, ਸਿਫਤ ਔਰ ਸੱਚੀ ਤੇ ਪੂਰੇ ਗੁਰ ਤੇ ਪਾਏ। ਜੇ ਤੁਸੀਂ ਕਰਨੀ, ਇਹਦੀ ਵੀ ਪ੍ਰਾਪਤੀ ਪਰਮਾਤਮਾ ਤੋਂ। ਗੁਰੂ ਦੀ ਸਿਫਤ ਕਰਨੀ ਗੁਰੂ ਤੋਂ ਮੰਗੀਏ, ਗੁਰੂ ਦੀ ਵਡਿਆਈ ਕਰਨੀ ਗੁਰੂ ਤੋਂ ਮੰਗੀਏ। ਤਨ ਮਨ ਸਭ ਕਿਛ ਹਰ ਤਿਸ ਕੇਰਾ। ਤਨ ਤੇ ਮਨ ਇਹ ਸਾਰਾ ਕੁਛ ਗੁਰੂ ਕੇਰਾ ਦਾ ਅਰਥ ਹੈ ਦਾ, ਗੁਰੂ ਦਾ ਹੈ, ਕਿਸੇ ਦਾ ਦਿੱਤਾ ਨਹੀਂ, ਗੁਰੂ ਦਾ ਦਿੱਤਾ ਹੋਇਆ ਤਨ ਵੀ ਮਨ ਵੀ। ਤਾਂ ਹੀ ਮਹਾਰਾਜ ਕਹਿੰਦੇ ਆ, ਤਨ ਮਨ ਅਰਪੋ ਪੂਜ ਚਰਾਵੋ, ਸੋਈ ਨਿਰੰਜਨ ਪਾਵੋ। ਔਰ ਤਨ ਮਨ ਗੁਰੂ ਦਾ ਹੈ, ਮਨ ਦੇ ਰਾਮ ਲਿਆ ਹੈ ਮੋਲ, ਇਹ ਮਨ ਵੀ ਗੁਰੂ ਨੂੰ ਸਮਰਪਣ ਕਰ ਦੇ। ਔਰ ਤਨ ਮਨ ਪੂਜ ਚਰਾਵੋ, ਸੋਈ ਨਿਰੰਜਨ ਪਾਵੋ। ਤਾਂ ਵੀ ਹੈ ਮਹਾਰਾਜ ਨੇ ਬਚਨ ਕੀਤੇ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਆ, ਮਨ ਵੇਚੈ ਸਤਿਗੁਰ ਕੇ ਪਾਸ, ਤੇ ਸੇਵਾ ਕੇ ਕਾਰਜ ਰਾਸ।
ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਮਹਾਰਾਜ ਕਹਿੰਦੇ, ਤਨ ਮਨ ਸਭ ਕਿਛ ਹਰ ਤਿਸ ਕੇਰਾ। ਹਰੀ ਵਾਹਿਗੁਰੂ ਜੀ, ਇਹ ਸਭ ਕੁਝ ਤੁਹਾਡਾ ਹੈ। ਦੁਰਮਤ ਕਹਿ ਨਾ ਜਾਏ। ਭੈੜੇ ਬੋਲ ਜਿਹੜੇ ਉਹ ਆਉਣਗੇ ਕਿੱਥੋਂ? ਜਦੋਂ ਸਾਰਾ ਕੁਝ ਤੇਰਾ ਹੈ ਤੇ ਤੇਰੇ ਵਿੱਚ ਮਾੜਾ ਹੋ ਨਹੀਂ ਸਕਦਾ, ਤੇ ਮਾੜੇ ਖਿਆਲ ਔਰ ਪ੍ਰਗਟ ਕਿੱਥੋਂ ਹੋਣਗੇ? ਕਦਾਚਿਤ ਵੀ ਨਹੀਂ ਹੋਣਗੇ। ਕੋਈ ਦੁਰਮਤ ਦੇ ਬੋਲ ਕਹੇ ਨਹੀਂ ਜਾਣਗੇ। ਹਉ ਹੁਕਮ ਹੋਵੈ ਤਾਂ ਨਿਰਮਲ ਹੋਵੈ, ਹਉਮੈ ਵਿੱਚੋਂ ਜਾਏ। ਜਦੋਂ ਤੇਰਾ ਹੁਕਮ ਹੁੰਦਾ ਹੈ, ਹੁਕਮ ਉਪਦੇਸ਼ ਨੂੰ ਘੁਮਾ ਕੇ ਤੇ ਹਉਮੈ ਜਿਹੜੀ ਅੰਦਰੋਂ ਚਲੀ ਜਾਂਦੀ ਏ, ਹਿਰਦਾ ਮੈਲ ਤੋਂ ਰਹਿਤ ਹੋ ਜਾਂਦਾ ਆ। ਗੁਰ ਕੀ ਸਾਖੀ ਸਹਿਜੇ ਚਾਖੀ, ਗੁਰੂ ਦੀ ਸਿੱਖਿਆ ਉਸ ਨੂੰ ਸਹਿਜੇ ਸੁਤੇ ਸਿੱਧ ਹੀ, ਜਪਦਿਆਂ ਜਪਦਿਆਂ। ਔਰ ਚਾਖਣਾ ਕੀ, ਜਿਵੇਂ ਜਿਵੇਂ ਸਿੱਖਿਆ ਜੀਵਨ ਚ ਆਉਂਦੀ ਗਈ, ਦੁੱਖ ਦੂਰ ਹੁੰਦੇ ਗਏ, ਉਹਦਾ ਆਨੰਦ ਬਣਦਾ ਗਿਆ। ਤੇ ਫਿਰ ਕਈ ਗੁਰਮੁਖ ਐਸੇ ਮਿਲਦੇ, ਕਹਿੰਦੇ ਜੀ ਜਿੱਦਣ ਦਾ ਗੁਰੂ ਨਾਲ ਜੁੜਿਆ ਨਾ, ਬੜਾ ਸਕੂਨ ਮਿਲਿਆ ਗਿਆ ਜੀ। ਇਹ ਆ ਚਾਖਣਾ ਉਹਦਾ। ਜਿੱਦਣ ਦਾ ਬਾਣੀ ਪੜ੍ਹਨ ਲੱਗਾ ਨਾ, ਇੱਕ ਸਵਾਦ ਹੀ ਬਣ ਗਿਆ, ਰਸ ਬਣ ਗਿਆ। ਇਹ ਆ ਉਹਦਾ ਚਾਖਣਾ। ਇਹ ਨਹੀਂ ਕਿ ਲੇਖੋ ਜੀ ਮੈਂ ਰਸ ਨਹੀਂ ਆਇਆ। ਕਈ ਵਾਰ ਕਈ ਐਸੇ ਸੱਜਣ ਸਵਾਲ ਕਰ ਦਿੰਦੇ, ਲਓ ਜੀ ਕਹਿੰਦੇ ਆ ਰਸ ਆ ਜਾਂਦਾ ਜ਼ੁਬਾਨ ਨਾਲ ਜਪਣ ਲਾ, ਮੈਂ ਵਾਹਿਗੁਰੂ ਕਹਿ ਦੇਣਾ। ਮੈਂ ਕਿਹਾ ਕਿਸੇ ਨੇ ਔਰ ਐਸਾ ਫਲ ਛਿੱਲਿਆ ਛਿਲਾਇਆ ਰੱਖਿਆ, ਐਸੀ ਪ੍ਰਕਿਰਤੀ ਨੇ ਫਲ ਪ੍ਰਗਟ ਕੀਤੇ ਨੇ, ਉਹ ਜ਼ਬਾਨ ਤੇ ਰੱਖੋ, ਨੂਣ ਨੇ, ਮਿਰਚ ਏ, ਹੋਰ ਕਈ ਚੀਜ਼ਾਂ ਨੇ, ਉਸੇ ਵੇਲੇ ਪਤਾ ਲੱਗਦਾ ਹੈ। ਕੁਝ ਫਲ ਨੇ ਔਰ ਉਹ ਜਿਹੜੇ ਛਿਲਕੇ ਦੇ ਬਹੁਤ ਅੰਦਰ ਰੱਖੇ ਨੇ, ਉਹਨਾਂ ਨੂੰ ਜੁਗਤੀ ਨਾਲ, ਢੰਗ ਨਾਲ। ਹੁਣ ਬਦਾਮ ਹੈ, ਕਾਠਾ ਬਦਾਮ ਹੈ ਨਾ, ਉਹਨੂੰ ਮੂੰਹ 'ਚ ਪਾ ਲਓ ਤੇ ਗਿਰੀ ਦਾ ਸਵਾਦ ਕਿੱਥੋਂ ਆਵੇਗਾ? ਉਹਦਾ ਢੰਗ ਆ ਕਿ ਉਹਨੂੰ ਭੰਨ ਕੇ ਗਿਰੀ ਫੇਰ ਖਾਣੀ ਪਏਗੀ। ਨਾਰੀਅਲ ਹੈ, ਉਹਦੀ ਗਿਰੀ, ਉਹਦਾ ਪਾਣੀ ਆ, ਗਰਮੈਸ਼ ਤੋਂ ਆ ਤੋਂ ਕਈ ਚੀਜ਼ਾਂ ਤੋਂ ਆ, ਉਹ ਗਿਰੀ ਤੁਸੀਂ ਖਾਣੀ ਹੈ ਕਿ ਨਾਰੀਅਲ ਨੂੰ ਉੱਪਰੋਂ ਦੰਦ ਮਾਰੋਗੇ, ਉਹਦਾ ਸਵਾਦ ਆ ਜਾਏਗਾ ਗਿਰੀ ਵਾਲਾ? ਇਸ ਕਰਕੇ ਬਹੁਤਾਤ ਅੰਦਰ ਪ੍ਰਭੂ ਨੇ ਕਈ ਗੱਲਾਂ ਰਮਜ ਦੇ ਵਿੱਚ ਰੱਖੀਆਂ ਨੇ, ਮਰਜ਼ਾਦਾ ਦੇ ਨਾਲ ਉਹਨੂੰ ਉਧੇੜਨਾ ਹੈ, ਫੇਰ ਉਹਦਾ ਰਸ ਬਣੇਗਾ ਜਦੋਂ ਜ਼ਬਾਨ ਤੇ ਆਵੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਹੇ ਮੇਰੇ ਵਾਹਿਗੁਰੂ, ਜਦੋਂ ਤੂੰ ਕਿਰਪਾ ਕਰਦਾ ਆ, ਉਹਦਾ ਰਸ ਬਣ ਜਾਂਦਾ ਹੈ। ਉਹ ਕੋਈ ਵਿਰਲਾ ਵਿਚਾਰਦਾ ਹੈ, ਉਸ ਰਸ ਨੂੰ, ਉਸ ਨੂੰ ਮਾਣਦਾ ਹੈ ਤੇ ਜਪਦਾ ਆ। ਆਪੇ ਮੇਲ ਲਾਏ ਤਾ ਬਖਸ਼ੇ ਸੱਚੀ ਭਗਤ ਸਵਾਰੇ। ਹੇ ਮੇਰੇ ਵਾਹਿਗੁਰੂ ਜੀ, ਔਰ ਸੱਚੀ ਭਗਤੀ ਤੇਰੀ ਕਰਦਿਆਂ ਜੀਵਨ ਨੂੰ ਸਵਾਰਦਾ ਹੈ, ਜਿਨ੍ਹਾਂ ਨੂੰ ਤੂੰ ਆਪ ਬਖਸ਼ਿਸ਼ ਕਰਕੇ ਮਿਲਦਾ ਹੈ। ਸਭੋ ਸੱਚ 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 ਵਰਤੈ। ਮਹਾਰਾਜ ਸੱਚੇ ਪਾਤਸ਼ਾਹ ਸਾਰੀਆਂ ਜਗ੍ਹਾਵਾਂ ਤੇ ਸੱਚ, ਔਰ ਜਿਹੜਾ ਸਤਯੁਗ ਵਿੱਚ, ਕਲਯੁਗ ਵਿੱਚ, ਤ੍ਰੇਤੇ ਅੰਦਰ, ਦੁਆਪਰ ਅੰਦਰ, ਸਾਰੇ ਸੱਚ ਸੱਚ, ਲੋਕ ਕਰਕੇ, ਪਰਲੋਕ ਕਰਕੇ, ਸਰੀਰ ਕਰਕੇ, ਔਰ ਸੱਚ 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 ਮੇਰੇ ਵਾਹਿਗੁਰੂ ਤਨ ਕਰਕੇ, ਮਨ ਕਰਕੇ, ਬੋਲਾਂ ਕਰਕੇ ਸਾਰੀਆਂ ਜਗ੍ਹਾ ਤੇ ਵਰਤੈ, ਤੂੰ ਵਰਤਦਾ। ਗੁਰਮੁਖ ਕੋਈ ਜਾਣੇ, ਇਹ ਕੋਈ ਵਿਰਲਾ ਗੁਰਮੁਖ ਹੈ ਜਿਹੜਾ ਜਾਣਦਾ ਹੁਣ ਸੱਚ ਦਾ ਵਰਤਾਰਾ ਵਰਤਦਾ। ਤੇ ਜਿਵੇਂ ਰਸਨਾ ਤੇ ਪ੍ਰਭੂ ਦਾ ਵਾਸਾ ਹੋ ਜੇ ਨਾ, ਵਰਤਣ ਲੱਗ ਪਏ ਬੋਲਾਂ 'ਚ, ਫਿਰ ਜਿਹੜੇ ਕਰਨੀ ਵਾਲੇ ਗੁਰਸਿੱਖ ਪਿਆਰੇ ਬ੍ਰਹਮ ਵਿੱਚ ਲੀਨ ਨੇ, ਉਹ ਬਾਹਰੀ ਬੋਲਣਾ ਘੱਟ ਕਰ ਦਿੰਦੇ। ਕਿਉਂ? ਨਾ ਉਹ ਕਿਸੇ ਨਾਲ ਹਾਸ ਮਜ਼ਾਕ ਵੀ ਨਹੀਂ ਕਰਨਗੇ, ਕਿਉਂਕਿ ਸੁਤੇ ਸਿੱਧ ਨਿਕਲਿਆ ਹੋਇਆ ਬਚਨ ਉਹਨੇ ਬੇੜੇ ਪਾਰ ਕਰਦੇ ਨੇ, ਕਿਉਂਕਿ ਉਹ ਵਰਤਾਰਾ ਵਰਤਦਾ ਪਿਆ ਹੈ। ਉਹ ਬਾਹਰੋਂ ਬੋਲਣਾ ਘੱਟ ਜਾਣਗੇ, ਅੰਦਰੋਂ ਫਿਰ ਉਹ ਚੁੱਪ ਹੀ ਨਹੀਂ ਕਰਦੇ। ਸਾਰੀ ਸਾਰੀ ਰਾਤ, ਸਾਰਾ ਸਾਰਾ ਦਿਨ, ਹਰ ਵਕਤ ਚਲਦੇ ਫਿਰਦੇ। ਜਿਹੜਾ ਬਾਹਰੋਂ ਮੇਰੇ ਵਰਗਾ ਜਾਂਦਾ ਹੈ, ਉਹ ਕਹਿੰਦਾ ਨੇ ਮੈਂ ਇਹਦੇ ਕੋਲ ਚੱਲ ਕੇ ਆਇਆ ਨਾ, ਦੋ ਗੱਲਾਂ ਕੀਤੀਆਂ, ਮੁੜ ਕੇ ਬੋਲਿਆ ਹੀ ਨਹੀਂ। ਨਹੀਂ, ਉਹਨੇ ਮਤਲਬ ਦੀ ਗੱਲ ਤੇਰੇ ਨਾਲ ਕਰ ਲਈ, ਮੁੜ ਕੇ ਨਹੀਂ, ਉਹ ਅੰਦਰ ਦੀ ਰਸ ਨਾਲ ਜੁੜਿਆ ਹੈ, ਉਹ ਤੋਂ ਬੇਰਸ ਨਹੀਂ ਹੋਣਾ ਚਾਹੁੰਦਾ। ਸਾਡੀ ਲੋੜ ਏ ਉਹਦੇ ਕੋਲ ਜਾਣ ਦੀ, ਉਹਦੀ ਲੋੜ ਏ ਉਹਦੇ ਕੋਲ ਜਾਣ ਦੀ, ਸਾਡੀ ਲੋੜ ਏ ਉਹਦੇ ਤੋਂ ਕੁਝ ਪ੍ਰਾਪਤ ਕਰੀਏ ਗੱਲਾਂ ਬਾਤਾਂ ਕਰਕੇ। ਉਹਦੀ ਲੋੜ ਏ ਜਿੰਨੀਆਂ ਮੈਂ ਗੱਲਾਂ ਉਹਦੇ ਨਾਲ ਕਰਾਂਗਾ, ਉਹਦੀ ਰਹਿਮਤ ਓਨਾ ਰਸ ਪ੍ਰਾਪਤ ਹੋਵੇਗਾ। ਇਸ ਕਰਕੇ ਉਹ ਉਧਰੋਂ ਨਹੀਂ ਟੁੱਟਦੇ, ਉਸ ਰਸ ਨੂੰ ਮਾਣਦੇ। ਕੋਈ ਵਿਰਲਾ ਗੁਰਮੁਖ ਜਾਣਦਾ ਹੈ। ਮਹਾਰਾਜ ਸੱਚੀ ਸਰਕਾਰ ਮਿਹਰਾਂ ਦੇ ਸਾਈਂ ਸਾਡੇ ਤੇ ਕਿਰਪਾ ਕਰਦੇ ਨੇ। ਜਦੋਂ ਐਸੀ ਹੁੰਦੀ ਆ ਔਰ ਰਸਨਾ ਦੇ ਉੱਪਰ ਪਰਮਾਤਮਾ ਦਾ ਵਾਸਾ ਹੁੰਦਾ ਹੈ, ਉਹਦੇ ਰਸ ਨੂੰ ਚਾਖਣਾ ਕਰਦਾ ਹੈ, ਉਹਦੀ ਸੱਚੀ ਵਡਿਆਈ ਆ ਔਰ ਸੱਚੇ ਤੇ ਵਰਤਦੀ ਵਰਤਾਰਾ ਵਰਤਦਾ ਹੈ। ਮਹਾਰਾਜ ਕਹਿੰਦੇ ਗੁਰ ਕੀ ਸਾਖੀ ਸਹਿਜੇ ਚਾਖੀ ਤ੍ਰਿਸ਼ਨਾ ਅਗਨ ਬੁਝਾਏ, ਤ੍ਰਿਸ਼ਨਾ ਦੀ ਅੱਗ ਬੁਝਦੀ। ਗੁਰ ਕੈ ਸ਼ਬਦ ਰਾਤਾ ਸਹਿਜੇ ਮਾਤਾ ਸਹਿਜੇ ਰਹਿਆ ਸਮਾਏ। ਉਹ ਮਸਤ ਹੋ ਕੇ ਨਾਮ ਵਿੱਚ, ਉਪਦੇਸ਼ ਵਿੱਚ, ਪ੍ਰਭੂ ਵਿੱਚ ਸਮਾ ਜਾਂਦਾ ਹੈ। ਹਰ ਕਾ ਨਾਮ ਸਤ ਕਰ ਜਾਣੇ, ਪ੍ਰਭੂ ਦਾ ਨਾਮ ਸੱਚ ਸਰੂਪ ਕਰਕੇ ਜਾਣੇ। ਗੁਰ ਕੈ ਭਏ ਪਿਆਰ, ਗੁਰੂ ਦੇ ਪ੍ਰੇਮ ਵਿੱਚ ਐਨ ਭਿੱਜ ਜਾਵੇ। ਔਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ, ਸੱਚੀ ਵਡਿਆਈ ਗੁਰ ਤੇ ਪਾਈ। ਫਿਰ ਉਹਦੀ ਵਡਿਆਈ ਹੁੰਦੀ ਆ ਤੇ ਉਹ ਕਿੱਥੋਂ ਪ੍ਰਾਪਤ ਹੈ? ਗੁਰੂ ਤੋਂ। ਹਰ ਕੇ ਨਾਮ ਕੀ ਵਡਿਆਈ ਗੁਰ ਪੂਰੇ ਤੇ ਪਾਈ। ਮਹਾਰਾਜ ਮਿਹਰ ਕਰਦੇ ਨੇ, ਸੱਚੈ ਨਾਏ ਪਿਆਰੇ, ਸੱਚੇ ਨਾਮ ਨੂੰ ਹਿਰਦੇ 'ਚ ਵਸਾਉਂਦੇ ਨੇ। ਉਹ ਗੁਰੂ ਨਾਲ ਪਿਆਰ ਕਰਨ ਵਾਲੇ ਤੇ ਪਿਆਰੇ ਪਰਮਾਤਮਾ ਦੇ। ਔਰ ਬੋਲ ਪਿਆਰੇ ਪਰਮਾਤਮਾ ਦੇ ਬੋਲ ਹਿਰਦੇ 'ਚ ਵਸਾਉਂਦੇ ਨੇ ਤੇ ਉਹ ਜਿਹੜੇ ਬੋਲ ਵਸਾਉਂਦੇ ਉਹ ਸੱਚ ਸਰੂਪ ਹੋ ਕੇ ਪਰਮਾਤਮਾ ਦੇ ਪਿਆਰੇ ਨੇ। ਸੱਚੀ ਵਡਿਆਈ ਗੁਰ ਤੇ ਪਾਈ, ਸੱਚੇ ਨਾਏ ਪਿਆਰੇ। ਉਹ ਸੱਚੇ ਨਾਲ ਜੁੜੇ। ਏਕੋ ਸੱਚਾ ਸਭ ਮਹਿ ਵਰਤੇ, ਵਿਰਲਾ ਕੋ ਵਿਚਾਰੇ। ਕਹਿੰਦੇ ਇੱਕ ਸੱਚਾ ਪਰਮਾਤਮਾ ਸਭ ਜਗਾਵਾਂ ਤੇ ਵਰਤਦਾ ਹੈ, ਇਸ ਗੱਲ ਦੀ ਕੋਈ ਵਿਰਲਾ ਵਿਚਾਰ ਕਰਦਾ ਹੈ। ਆਪੇ ਮੇਲ ਲਏ ਤਾਂ ਬਖਸ਼ੇ ਸੱਚੀ ਭਗਤ ਸਵਾਰੇ। ਆਪ ਮਿਲ ਕੇ ਆਪੇ ਮੇਲ ਲਏ ਸੁਖ ਦਾਤਾ, ਆਪ ਮਿਲ ਕੇ ਆਪ ਬਖਸ਼ਿਸ਼ ਕਰਦਾ ਹੈ ਤੇ ਜਿਹਦੇ ਤੇ ਬਖਸ਼ਿਸ਼ ਕਰਦਾ ਹੈ ਉਹਨੂੰ ਸੱਚੀ ਪਰਮਾਤਮਾ ਦੀ ਭਗਤੀ ਕਰਨ ਲਾ ਦਿੰਦਾ ਹੈ, ਸਿਮਰਨ ਕਰਨ ਲਾ ਦਿੰਦਾ ਹੈ, ਸਵੱਛ ਮਾਰਗ ਤੇ ਤੋਰ ਦਿੰਦਾ। ਸਭੋ ਸੱਚ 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 ਵਰਤੈ ਔਰ ਮਨ ਬਾਣੀ ਸ਼ਰੀਰ ਕਰਕੇ, ਲੋਕ ਪਰਲੋਕ ਕਰਕੇ, ਤਿੰਨਾਂ ਲੋਕਾਂ ਕਰਕੇ ਉਹ ਸੱਚ ਦਾ ਵਰਤਾਰਾ ਵਰਤਦਾ। ਗੁਰਮੁਖ ਆਪ ਪਛਾਣੇ, ਕੋਈ ਗੁਰਮੁਖ ਹੈ ਜਿਹੜਾ ਆਪਣੇ ਆਪ ਨੂੰ ਪਛਾਣਦਾ ਹੈ ਕਿ ਆ ਵੀ ਵਰਤਾਰਾ ਪ੍ਰਭੂ ਦਾ ਹੁਣ ਵਰਤ ਰਿਹਾ, ਉਹਨੂੰ ਪਹਿਚਾਣ ਆਉਣ ਲੱਗ ਜਾਂਦੀ ਹੈ ਆਪੇ ਦੀ, ਆਪੇ ਦੀ ਕਿ ਮੈਂ ਮਾਲਕ ਦੇ ਨਾਲ ਸੁਰਤ ਕਰਕੇ ਜੁੜ ਗਿਆ। ਮਾਲਕ ਹੁਣ ਰਸਨਾ ਤੇ ਵਸਦਾ ਹੈ, ਮਾਲਕ ਹੁਣ ਹਿਰਦੇ 'ਚ ਤੇ ਬੋਲ ਮਾਲਕ ਰਿਹਾ ਹੈ, ਮੈਂ ਨਹੀਂ। ਉਹ ਇਹਦਾ ਨਸ਼ਟ ਕਰ ਦਿੰਦਾ। ਨਾਮ ਧਿਆਏ ਤਾਂ ਸਤਿਗੁਰ ਭਾਏ, ਜਿਹੜਾ ਨਾਮ ਧਿਆਉਂਦਾ ਉਹ ਗੁਰੂ ਨੂੰ ਪਾਉਂਦਾ ਹੈ, ਦੂਜਾ ਨਹੀਂ। ਜੋ ਕਿ ਇੱਛਾ ਸੋ ਫਲ ਪਾਏ। ਜਿਹੜਾ ਨਾਮ ਧਿਆਵੇਗਾ ਨਾ, ਨਾਮ ਬਾਣੀ ਦਾ ਅਭਿਆਸ ਕਰੇਗਾ, ਮਹਾਰਾਜ ਕਹਿੰਦੇ ਜੋ ਵੀ ਇੱਛਾ ਗੁਰੂ ਤੋਂ ਮਿਲ ਜਾਏਗਾ, ਉਹ ਗੁਰੂ ਉਹਦੀ ਝੋਲੀ ਭਰੇਗਾ। ਸਾਡਾ ਕੰਮ ਹੈ ਨਾ ਬਾਣੀ ਪੜ੍ਹਨੀ ਪਵੇ, ਨਾ ਨਾਮ ਜਪਣਾ ਪਏ, ਨਾ ਸੇਵਾ। ਆਏ ਦਵ ਦਵ ਮੱਥਾ ਟੇਕਿਆ ਸਤਿਗੁਰੂ ਨੂੰ, ਆਪਦੀਆਂ ਸੁਣਾਈਆਂ ਤੇ ਦਵ ਦਵ। ਸਾਡੇ ਕੋਲ ਟਾਈਮ ਨਹੀਂ ਜੀ ਬੈਠਣ ਦਾ, ਅਸੀਂ ਗੁਰੂ ਦੀ ਤਾਂ ਸੁਣੀ ਨਹੀਂ। ਤੁਸੀਂ ਡਾਕਟਰ ਕੋਲ ਚੱਲਦੇ ਆ ਜੇ ਤੇ ਜਾ ਕੇ ਨਾ ਦਵ ਦਵ ਸੁਣਾ ਦਿਆ, ਡਾਕਟਰ ਗੋਲ ਸਾਹਿਬ ਮੇਰੇ ਗੋਡੇ ਦੁਖਦੇ, ਮੋਢੇ ਦੁਖਦੇ, ਲੱਤਾਂ ਦੁਖਦੀਆਂ, ਚਿੱਤ ਢਿੱਲਾ ਰਹਿੰਦਾ, ਸਿਰ ਦੁਖਦਾ, ਕੰਨਾਂ 'ਚ ਵੀ ਟਰਾਟ ਪੈਂਦੀ, ਅੱਖਾਂ 'ਚ ਵੀ ਟਰਾਟ ਪੈਂਦੀ ਏ, ਅੰਗ ਅੰਗ ਪਿਆ ਦੁਖਦਾ। ਇੰਨਾ ਕਹਿ ਕੇ ਕਿ ਉਹ ਮੇਰੇ ਕੋਲ ਟਾਈਮ ਨਹੀਂ, ਸ਼ਟਰੂਲੀਆਂ ਬੰਨ ਆਇਓ ਜੀ, ਵੇਖਾਂਗੇ ਭਲਾ ਹੋ ਜਾਂਦਾ, ਕੋਈ ਫਾਇਦਾ ਹੋਵੇਗਾ। ਉਹਦੇ ਕੋਲ ਬੈਠਣਾ ਪਊ। ਜਦੋਂ ਦੁੱਖ ਸੁਣਾਤਾ ਨਾ, ਫਿਰ ਦੁੱਖ ਦੀ ਨਿਵਰਤੀ ਸਾਰੀ ਉਹ ਦੱਸੇਗਾ, ਆਹ ਰੋਗ ਐਂ ਨਿਵਰਤ ਹੋਵੇਗਾ, ਇਹਦੀ ਦਵਾਈ ਆ, ਇਹਦੀ ਦਵਾਈ ਆ, ਇਹਦੀ ਦਵਾਈ ਆ। ਗੁਰੂ ਕੋਲ ਤਾਂ ਅਸੀਂ ਬੈਠਣਾ ਨਹੀਂ, ਸਾਥ ਵਿੱਚ ਜਿੰਨਾ ਚਿਰ ਮਰਜ਼ੀ ਬੈਠੀਏ, ਕਿਤੇ ਗੱਪਾਂ ਮਾਰਨੀਆਂ ਹੁਣ ਜਿੰਨਾ ਚਿਰ ਮਰਜ਼ੀ ਬੈਠੀਏ, ਔਰ ਹਾਸੇ ਠੱਠੇ ਕਰਦਿਆਂ ਪਤਾ ਨਹੀਂ ਕਿੰਨਾ ਸਮਾਂ। ਤੇ ਗੁਰੂ ਕੋਲ ਆ ਜਾਈਏ ਫਿਰ ਹੁੰਦਾ ਵੀ ਪਤਾ ਨਹੀਂ ਗਿਆਨੀ ਨੇ ਕਦੋਂ ਖਹਿੜਾ ਛੱਡਣਾ ਸਾਡਾ, ਇਹਦਾ ਗਾਂਹ ਹੀ ਤੁਰ ਪੈਂਦਾ। ਨਹੀਂ ਗੁਰਮੁਖੋ, ਕਿਤੇ ਸ਼ਬਦ ਲੰਬੇਰਾ ਹੋ ਜਾਂਦਾ, ਮੈਂ ਕਿਹਾ ਹੁੰਦਾ, ਨਹੀਂ ਤੇ ਸਮੇਂ ਦੇ ਦਾਇਰੇ ਅੰਦਰ ਹੀ ਏ। ਇਸ ਕਰਕੇ ਆਪਣੇ ਅੰਦਰ ਗੁਰੂ ਲਈ ਨੂੰ ਦੁੱਖ ਦੱਸਦੇ ਨਾ, ਚਾਹੇ ਘਰ ਦਾ, ਚਾਹੇ ਪਰਿਵਾਰ ਦਾ, ਚਾਹੇ ਲੋਕ ਦਾ, ਚਾਹੇ ਪਰਲੋਕ ਦਾ, ਚਾਹੇ ਬਾਹਰ ਦਾ ਤੇ ਚਾਹੇ ਅੰਦਰ ਦਾ, ਅੰਦਰੋਂ ਆ ਤੁਹਾਡੇ ਸੁਰਤ ਦਾ ਜੋੜਨਾ, ਸ਼ਬਦ ਦਾ ਚੱਲਣਾ। ਫਿਰ ਗੁਰੂ ਦੀ ਸੁਣੀਏ ਵੀ, ਗੁਰੂ ਕੋਲ ਬੈਠ ਕੇ ਕਿ ਗੁਰੂ ਜਵਾਬ ਕੀ ਦਿੰਦੇ, ਦਾ ਇਲਾਜ ਕੀ ਦੱਸਦੇ ਆ। ਮਹਾਰਾਜ ਕਹਿੰਦੇ, ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਗੁਣਾਂ ਨੂੰ ਗਾ, ਨਾਮ ਧਿਆ, ਉਹਦੀਆਂ ਸਾਰੀਆਂ ਇੱਛਾ ਪੂਰੀਆਂ ਨੇ। ਨਾਨਕ ਤਿਸ ਦਾ ਸਭ ਕਿਛ ਹੋਵੈ। ਮਹਾਰਾਜ ਕਹਿੰਦੇ ਉਹਦਾ ਸਭ ਕੁਝ ਹੋਵੇਗਾ। ਗੁਰੂ ਅਮਰਦਾਸ ਸਾਹਿਬ ਕਹਿੰਦੇ, ਜਿਹੜਾ ਜਪਦਾ, ਜਿਹੜਾ ਜੁੜਦਾ, ਜਿਹੜਾ ਅੰਦਰੋਂ ਤੁਰਦਾ, ਆਪਣੇ ਵਿੱਚ ਚੇਂਜ ਲਿਆਉਂਦਾ, ਬਦਲਾਅ ਲਿਆਉਂਦਾ, ਤਿਸ ਦਾ ਸਭ ਕੁਝ ਹੋਵੈ ਜੇ ਵਿੱਚੋਂ ਆਪ ਗਵਾਏ, ਜੇ ਅਪਣੱਤ ਮਿਟਾਵੇ, ਹਉਮੈ ਮਿਟਾਵੇ, ਹੰਕਾਰ ਮਿਟਾਵੇ, ਵਿਕਾਰ ਮਿਟਾਵੇ, ਦੁਰਾਚਾਰ ਮਿਟਾਵੇ, ਬਦਫੈਲੀਆਂ ਮਿਟਾਏ, ਉਹਦਾ ਸਭ ਕੁਝ ਹੋਵੇਗਾ, ਭਾਵੇਂ ਲੋਕ ਦੀਆਂ ਦਾਤਾਂ ਮੰਗੇ, ਭਾਵੇਂ ਪਰਲੋਕ ਦੀਆਂ। ਵਿਚਾਰਾਂ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਸਤਿਗੁਰੂ ਕੀ ਸੰਗਤ, ਸਤਿਗੁਰੂ ਬਖਸ਼ਣ ਯੋਗ ਹੋ। ਅੱਜ ਸਮਾਂ ਆਪ ਜੀ ਦਾ ਕੁਝ ਉੱਪਰ ਹੋ ਗਿਆ, ਕਿਉਂਕਿ ਸ਼ਬਦ ਲੰਬੇਰਾ ਸੀ, ਫੇਰ ਵੀ ਸੰਖੇਪ ਤੋਂ ਸੰਖੇਪ ਯਤਨ ਕੀਤਾ ਵਿਚਾਰ ਕਰਨ ਦਾ। ਇੱਕ ਇੱਕ ਬੋਲ ਗੁਰੂ ਅਮਰਦਾਸ ਮਹਾਰਾਜ ਦਾ ਬੜਾ ਬੜਾ ਸਮਾਂ ਮੰਗਦਾ ਹੈ, ਔਰ ਵਿਦਵਾਨਾਂ ਦਾ ਤਾਂ ਕਹਿਣਾ ਕੀ ਹੈ। ਔਰ ਜਿੰਨੀ ਕੁ ਸਤਿਗੁਰੂ ਨੇ ਮੱਤ ਬੁੱਧ ਬਖਸ਼ਿਸ਼ ਕੀਤੀ ਆ, ਔਰ ਮੇਰੀ ਮੱਤ ਥੋਰੀ ਰਾਮ, ਉਹਦੇ ਮੁਤੱਲਕ ਸੰਖੇਪ ਰੂਪ ਚ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਸੰਗਤ ਸਤਿਗੁਰੂ ਬਖਸ਼ਣ ਯੋਗ, ਅੱਗੇ ਸ੍ਰੇਸ਼ਟ ਮੱਤ ਬੁੱਧ ਬਖਸ਼ਿਸ਼ ਕਰਿਆ ਜੇ। ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।